ਰੋਡਵੇਜ ਤੇ ਪਨਬੱਸ ਦੀ ਹੜਤਾਲ ਫਿਲਹਾਲ ਮੁਲਤਵੀ ਕਰ ਦਿੱਤੀ ਗਈ ਹੈ, ਕਿਉਂਕਿ ਟਰਾਂਸਪੋਰਟ ਮੰਤਰੀ ਨੇ 19 ਨਵੰਬਰ ਨੂੰ ਇਹਨਾਂ ਹੜਤਾਲੀ ਮੁਲਾਜ਼ਮਾਂ ਦੀ ਬੈਠਕ ਬੁਲਾ ਲਈ ਹੈ। ਸਰਕਾਰ ਨੇ ਟੈਂਡਰ ਜਿਹੜਾ ਸੀ ਉਸ ਨੂੰ 2 ਦਸੰਬਰ ਤੱਕ ਪੋਸਟਪੋਨ ਕਰ ਦਿੱਤਾ ਹੈ ਔਰ ਇਸ ਦੇ ਨਾਲ ਹੀ PRTC ਦੇ ਪੁਰਾਣੇ ਤੇ ਨਵੇਂ ਮੁਲਾਜ਼ਮਾਂ ਦੇ ਤਨਖਾਹਾਂ ਦੇ ਵਿੱਚ 5% ਵਾਧੇ ਦਾ ਇੱਕ ਪੱਤਰ ਜਾਰੀ ਕੀਤਾ ਗਿਆ ਹੈ। ਨਾਲ ਹੀ PRTC ਦੇ ਨਵੇਂ ਵਰਕਰਾਂ ਸਮੇਤ ਆਜ਼ਾਦ ਵਾਲੇ 5% ਜਿਹੜੇ ਲਾਗੂ ਕਰਨ ਦਾ ਪੱਤਰ ਵੀ ਉਹਨਾਂ ਕਿਹਾ ਹੈ ਕਿ ਅਸੀਂ ਜਾਰੀ ਕਰ ਦੇਵਾਂਗੇ। ਸੋ ਇੱਕ ਪੱਤਰ ਤਨਖਾਹ ਵਧਾਉਣ ਦਾ ਜਾਰੀ ਕੀਤਾ ਗਿਆ 5% ਨਵੇਂ ਤੇ ਜਿਹੜੇ PRTC ਦੇ ਪੁਰਾਣੇ ਮੁਲਾਜ਼ਮ ਨੇ ਉਹਨਾਂ ਦਾ। ਜਿਹੜਾ ਟੈਂਡਰ ਹੈ ਉਹ 2 ਦਸੰਬਰ ਤੱਕ ਪੋਸਟਪੋਨ ਕਰ ਦਿੱਤਾ ਹੈ। 19 ਨਵੰਬਰ ਨੂੰ ਮੀਟਿੰਗ ਸੱਦੀ ਹੈ ਇਹਨਾਂ ਸਾਰੇ ਕਰਮਚਾਰੀਆਂ ਦੀ, ਜਿਸ ਤੋਂ ਬਾਅਦ ਇਹਨਾਂ ਨੇ ਹੜਤਾਲ ਨੂੰ ਮੁਲਤਵੀ ਕਰ ਦਿੱਤਾ ਹੈ। ਹੜਤਾਲ ਨੂੰ ਮੁਲਤਵੀ ਕਰ ਦਿੱਤਾ। ਰੋਡਵੇਜ ਤੇ ਪਨ ਬੱਸ ਦੇ ਮੁਲਾਜ਼ਮਾਂ ਵੱਲੋਂ ਜਿਹੜੀ ਹੜਤਾਲ ਦੀ ਕਾਲ ਦਿੱਤੀ ਗਈ ਸੀ ਉਸ ਨੂੰ ਲੈ ਕੇ ਬਹੁਤ ਵੱਡੇ ਪੱਧਰ ਤੇ ਜਿਹੜੇ ਆਮ ਲੋਕ ਨੇ, ਜਿਹੜੇ ਸਵਾਰੀਆਂ ਨੇ, ਉਹਨਾਂ ਨੂੰ ਖੱਜਲ ਖੁਆਰੀ ਹੋ ਰਹੀ ਸੀ ਔਰ ਉਸ ਦੇ ਚੱਲਦੇ ਇਹ ਫੈਸਲਾ PRTC ਦੇ ਮੁਲਾਜ਼ਮਾਂ ਨੇ ਲਿਆ ਹੈ। ਫਿਲਹਾਲ ਮੁਲਤਵੀ ਕਰ ਦਿੱਤਾ ਗਿਆ ਹੈ ਇਸ ਹੜਤਾਲ ਨੂੰ। ਮਨੋਜ ਸ਼ਰਮਾ ਸਾਡੇ ਸਹਿਯੋਗੀ ਜੁੜੇ ਨੇ। ਮਨੋਜ, ਕਿਹੜੀਆਂ-ਕਿਹੜੀਆਂ ਗੱਲਾਂ ਤੇ ਕੋਈ ਸਹਿਮਤੀ ਬਣੀ ਹੈ ਜਾਂ ਕੋਈ ਭਰੋਸਾ ਦਿੱਤਾ ਗਿਆ?
ਵਿਜੇਪਾਲ, ਦੱਸਦੇ ਹਾਂ ਕਿ ਜਿਹੜੀ ਅੱਜ ਮੀਟਿੰਗ ਹੋਈ ਹੈ ਪ੍ਰਬੰਧਕਾਂ ਨਾਲ, GM ਨਾਲ ਪਟਿਆਲਾ 'ਚ ਕਮੇਟੀ ਦੀ, ਉਹਦੇ ਵਿੱਚ ਤਿੰਨ ਗੱਲਾਂ ਮੁੱਖ ਤੌਰ ਤੇ ਨੇ। ਪਹਿਲਾ ਸੀ ਟੈਂਡਰ ਦਾ, ਉਹ ਟੈਂਡਰ ਹੁਣ 2 ਦਿਨਾਂ ਨੂੰ ਹੋਏਗਾ, ਯਾਨੀ ਕਿ ਪਨਬੱਸ ਦਾ 28 ਨਵੰਬਰ ਨੂੰ ਤੇ PRTC ਦਾ 2 ਦਸੰਬਰ ਨੂੰ ਤੈਅ ਕੀਤਾ ਗਿਆ, ਯਾਨੀ ਕਿ ਪੋਸਟਪੋਨ ਕਰ ਦਿੱਤਾ ਗਿਆ। ਇੱਕ ਹੋਰ ਮੰਗ ਸੀ ਕਿ ਜਿਹੜੇ ਨਵੇਂ ਮੁਲਾਜ਼ਮ ਨੇ ਉਹਨਾਂ ਦੀ ਤਨਖਾਹਾਂ ਦੇ ਵਾਧੇ ਦਾ ਪੱਤਰ ਵੀ ਨਾਲ ਦੀ ਨਾਲ ਜਾਰੀ ਕੀਤਾ ਜਾਵੇ, ਜਿਹੜਾ ਕਿ ਪਹਿਲਾਂ ਨਹੀਂ ਕੀਤਾ ਗਿਆ ਸੀ, ਉਹ ਵੀ ਮੰਗ ਹੈ ਜਿਹੜੀ ਮੰਨ ਲਈ ਗਈ ਹੈ। ਤੀਜੀ ਗੱਲ ਇਹ ਹੈ ਕਿ ਜਿਹੜੇ ਟਰਾਂਸਪੋਰਟ ਮੰਤਰੀ ਨੇ ਉਹਨਾਂ ਦੇ ਨਾਲ ਹੁਣ 19 ਤਰੀਕ ਨੂੰ ਚੰਡੀਗੜ੍ਹ ਦੇ ਵਿੱਚ ਇਸ PRTC ਦੇ ਜਿਹੜੇ ਮੁਲਾਜ਼ਮ ਨੇ ਉਹਨਾਂ ਦੀ ਮੀਟਿੰਗ ਹੋਣੀ ਹੈ ਤੇ ਨਾਲ ਹੀ PRTC ਦੀ ਜਿਹੜੀ ਤਨਖਾਹ ਹੈ 22 ਨਵੰਬਰ ਤੱਕ ਪਾਉਣ ਦੀਆਂ ਚਾਰ ਜਿਹੜੀਆਂ ਮੇਨ ਗੱਲਾਂ ਨੇ ਮੰਨ ਲਈਆਂ ਨੇ।
ਹੂੰ
ਪਰ ਨਾਲ ਹੀ ਜਿਹੜੀ ਯੂਨੀਅਨ ਹੈ ਇਹਨਾਂ ਦੀ, ਉਹਨਾਂ ਨੇ ਚੇਤਾਵਨੀ ਸਰੂਪ ਆਪਾਂ ਕਹਿ ਸਕਦੇ ਦਿੱਤਾ ਕਿ ਜੇਕਰ 19 ਤਰੀਕ ਦੀ ਜਿਹੜੀ ਟਰਾਂਸਪੋਰਟ ਮੰਤਰੀ ਨਾਲ ਮੀਟਿੰਗ ਹੈ ਉਦੋਂ ਕੋਈ ਸਿੱਟਾ ਨਹੀਂ ਨਿਕਲਦਾ ਤਾਂ 20 ਨਵੰਬਰ ਨੂੰ ਸੂਬਾ ਕਮੇਟੀ ਦੀ ਮੀਟਿੰਗ ਹੋਣੀ ਹੈ ਲੁਧਿਆਣੇ ਦੇ ਵਿੱਚ, ਤੇ ਉਸ ਮੀਟਿੰਗ ਦੇ ਵਿੱਚ ਫੇਰ ਅਗਲਾ ਸੰਘਰਸ਼ ਹੈ ਜਿਹੜਾ ਉਹ ਵਿੱਢਣ ਦੀ ਗੱਲ ਹੋ ਸਕਦੀ ਹੈ, ਜੇਕਰ 19 ਤਰੀਕ ਨੂੰ ਕੋਈ ਰਾਹ ਸਿਰੇ ਗੱਲ ਨਹੀਂ ਲੱਗਦੀ।
ਹੂੰ
ਸੋ ਵਿਜੇਪਾਲ ਜੀ, ਕੁੱਲ ਮਿਲਾ ਕੇ ਆਪਾਂ ਇਹੀ ਗੱਲ ਕਹਿ ਸਕਦੇ ਹਾਂ ਕਿ ਹਾਲ ਦੀ ਘੜੀ ਰਾਹਤ ਮਿਲੀ ਹੈ ਪੰਜਾਬ ਦੇ ਉਹਨਾਂ ਲੋਕਾਂ ਨੂੰ ਜਿਹੜੇ PRTC ਜਾਂ ਪਨਬੱਸ ਜਾਂ ਰੋਡਵੇਜ਼ ਦੀਆਂ ਸਰਕਾਰੀ ਬੱਸਾਂ 'ਚ ਸਫ਼ਰ ਕਰਦੇ ਨੇ, ਕਿਉਂਕਿ ਕੱਲ੍ਹ ਨੂੰ ਵੀ ਹੜਤਾਲ ਦਾ ਐਲਾਨ ਕੀਤਾ ਗਿਆ ਸੀ ਪਹਿਲਾਂ, ਪਰ ਦੁਬਾਰਾ ਕਮੇਟੀ ਨੂੰ ਬੁਲਾਇਆ ਗਿਆ GM ਦੇ ਵੱਲੋਂ ਤੇ ਹੁਣ ਬਕਾਇਦਾ ਲਿਖਤੀ ਪੱਤਰ ਇਹਨਾਂ ਨੂੰ ਦਿੱਤੇ ਗਏ ਨੇ।
ਜੀ,
ਜੀ
ਤੇ ਹੁਣ ਬੱਸਾਂ ਚੱਲ ਪਈਆਂ ਨੇ?
ਜੀ ਬਿਲਕੁਲ ਵਿਜੇ ਜੀ, ਜਿਹੜੀਆਂ ਬੱਸਾਂ ਨੂੰ ਜਿਹੜੇ ਜਿਹੜੇ ਡਿਪੂ ਦੇ ਵਿੱਚ ਰੋਕ ਦਿੱਤਾ ਗਿਆ ਸੀ, ਉਹ ਆਪ ਨਾਲ ਦੀ ਨਾਲ ਸ਼ੁਰੂ ਹੋ ਚੁੱਕੀਆਂ ਨੇ। ਸਾਡੀ ਹੁਣੀ ਜਿਹੜੇ ਹਰਕੇਸ਼ ਕੁਮਾਰ ਵਿੱਕੀ ਨੇ, ਉਹਨਾਂ ਨਾਲ ਇਸ ਬਾਬਤ ਗੱਲ ਹੋਈ, ਉਹਨਾਂ ਨੇ ਕਿਹਾ ਕਿ ਜੀ ਸਾਰੇ ਡਿਪੂਆਂ ਨੂੰ ਖੋਲ੍ਹ ਦਿੱਤਾ ਗਿਆ ਤੇ ਜਿਹੜੀਆਂ ਹੁਣ ਬੱਸਾਂ ਨੇ ਉਹ ਹੌਲੀ ਹੌਲੀ ਆਪਣੇ ਰੂਟਾਂ ਦੇ ਉੱਪਰ ਰਵਾਨਾ ਹੋਣ ਲੱਗ ਜਾਣਗੀਆਂ। ਸੋ ਆਪਾਂ ਕਹਿ ਸਕਦੇ ਹਾਂ ਕਿ ਜਿਵੇਂ ਜਿਵੇਂ ਹੁਣ ਦਫ਼ਤਰਾਂ ਦਾ ਸਮਾਂ ਖਤਮ ਹੋਇਆ, ਬਾਜ਼ਾਰ ਹੋਰ ਲੋਕ ਔਖੇ ਹੋ ਰਹੇ ਸੀ, ਉਹਨਾਂ ਨੂੰ ਇਸ ਐਲਾਨ ਦੇ ਨਾਲ ਰਾਹਤ ਮਿਲੀ ਹੈ। ਜੀ।
ਠੀਕ ਹੈ, ਧੰਨਵਾਦ ਮਨੋਜ ਇਸ ਜਾਣਕਾਰੀ ਦੇ ਲਈ। ਤਾਂ ਵੱਡੀ ਰਾਹਤ ਹੈ ਜਿਹੜੇ ਲੋਕ ਸਫ਼ਰ ਕਰਦੇ ਨੇ ਬੱਸਾਂ ਦੇ ਵਿੱਚ ਰੋਜ਼ਾਨਾ ਦੇ ਆਧਾਰ ਤੇ, ਉਹਨਾਂ ਦੇ ਲਈ। ਬਹੁਤ ਸਾਰੀਆਂ ਸਵਾਰੀਆਂ ਨੂੰ ਖੱਜਲ ਖੁਆਰੀ ਹੋ ਰਹੀ ਸੀ ਇਸ ਹੜਤਾਲ ਦੇ ਚੱਲਦੇ, ਤਾਂ ਹੁਣ ਜਿਹੜੇ ਟਰਾਂਸਪੋਰਟ ਮੰਤਰੀ ਨੇ ਉਹਨਾਂ ਵੱਲੋਂ ਮੀਟਿੰਗ ਬੁਲਾ ਲਈ ਗਈ ਹੈ। ਕੁਝ ਮੰਗਾਂ ਬਾਰੇ ਉਹਨਾਂ ਨੂੰ ਜਿਹੜੀ ਜਾਣਕਾਰੀ ਵੀ ਦੇ ਦਿੱਤੀ ਗਈ ਹੈ ਜਿਹੜੀ ਮੰਨੇ ਜਾਣ ਦੀ, ਔਰ ਹੁਣ 19 ਨੂੰ ਮੀਟਿੰਗ ਹੋਏਗੀ, ਉਸ ਤੋਂ ਬਾਅਦ ਦੇਖਣਾ ਹੋਏਗਾ ਕਿ ਉਸ ਮੀਟਿੰਗ ਦੇ ਵਿੱਚ ਕੀ ਗੱਲਬਾਤ ਹੁੰਦੀ ਹੈ, ਸਰਕਾਰ ਨਾਲ ਸਹਿਮਤੀ ਬਣਦੀ ਹੈ ਜਾਂ ਨਹੀਂ।